ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਖੋਏ ਦੀਆਂ ਪਿੰਨੀਆਂ ਤੇ ਪਹਿਲਾਂ ਆਪਾਂ ਖੰਡ ਪੀਸਾਂਗੇ, ਜੱਗ 'ਚ ਪਾ ਦਿਆਂਗੇ। ਹੁਣ ਇਹਨੂੰ ਆਪਾਂ ਪੀਸ ਲਾਂਗੇ। ਖੰਡ ਆਪਾਂ ਪੀਸ ਲਈ, ਬਾਹਲੀ ਬਰੀਕ ਨਹੀਂ ਕਰੀਗੀ, ਥੋੜੀ ਜਿਹੀ ਬਸ ਮੋਟੀ ਰੱਖੀ ਹੈ ਮਾੜੀ ਜੀ। ਤੇ ਇਹਨੂੰ ਆਪਾਂ ਪਾਸੇ ਕਰ ਦਿਆਂਗੇ। ਇਸੇ ਤਰ੍ਹਾਂ ਪਾਵਾਂਗੇ ਆਪਾਂ ਉਹਦੇ 'ਚ ਅੱਧਾ ਕਿਲੋ ਖੋਆ ਹੈ ਤੇ ਅੱਧਾ ਕਿਲੋ ਆਟਾ ਹੈ। ਤੇ ਆਪਾਂ ਹੁਣ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ। ਘਿਓ ਆਪਾਂ ਜ਼ਿਆਦਾ ਨਹੀਂ ਪਾਉਂਦੇ, ਬਸ ਥੋੜਾ ਹੀ ਪਾਵਾਂਗੇ।
ਇਹ ਦੇਸੀ ਘਿਓ ਆ ਕਿ ਦੂਜਾ?
ਦੂਜਾ ਘਿਓ, ਦੂਜਾ ਇਹ ਦੇਸੀ ਨੀਗਾ। ਜਦੋਂ ਘਿਓ ਗਰਮ ਹੋ ਗਿਆ ਫਿਰ ਆਪਾਂ ਆਟਾ ਪਾਵਾਂਗੇ। ਹੁਣ ਆਪਾਂ ਥੋੜਾ ਜਿਹਾ ਆਟਾ ਪਾ ਕੇ ਦੇਖਾਂਗੇ ਵੀ ਘਿਓ ਗਰਮ ਹੋ ਗਿਆ, ਹੋਇਆ ਹੀ ਪਿਆ। ਹੁਣ ਆਪਾਂ ਆਟਾ ਪਾ ਦਿਆਂਗੇ।
ਆਟੇ ਨੂੰ ਕਿੰਨਾ ਕੁ ਭੁੰਨਾਂਗੇ?
ਆਟੇ ਨੂੰ ਵਧੀਆ ਭੁੰਨਾਂਗੇ। ਜਦੋਂ ਆਟਾ ਆਪਾਂ ਚੰਗੀ ਤਰ੍ਹਾਂ ਵੀ ਭੁੱਜ ਗਿਆ ਫਿਰ ਆਪਾਂ ਵਿੱਚ ਖੋਆ ਪਾਵਾਂਗੇ। ਥੋੜਾ ਜਿਹਾ ਆਪਾਂ ਘਿਓ ਹੋਰ ਪਾਵਾਂਗੇ।
ਜੋ ਥੋੜਾ ਥੋੜਾ ਬਰਾਊਨ ਹੋ ਗਿਆ, ਫਿਰ ਆਪਾਂ ਵਿੱਚ ਖੋਆ ਪਾਵਾਂਗੇ। ਉਹ ਆਪਣਾ ਆਟਾ ਚੰਗੀ ਤਰ੍ਹਾਂ ਭੁੱਜ ਗਿਆ, ਹੁਣ ਆਪਾਂ ਖੋਆ ਪਾਵਾਂਗੇ। ਬਾਜ਼ਾਰੋਂ ਲਿਆਂਦਾ ਖੋਆ। ਚੰਗੀ ਤਰ੍ਹਾਂ ਰਲਾ ਲਾਂਗੇ। ਲਓ, ਆਪਣਾ ਖੋਆ ਵੀ ਚੰਗੀ ਤਰ੍ਹਾਂ ਰਲ ਗਿਆ ਤੇ ਆਪਾਂ ਹੁਣ ਮਗਜ ਤੇ ਅਖਰੋਟ ਤੇ ਦਾਖਾਂ ਇਹ ਪਾਵਾਂਗੇ, ਇੱਕ ਹਰਾ ਹਰਾ ਪਿਸਤਾ। ਇਹ ਰਲਾ ਕੇ ਆਪਾਂ ਖੰਡ ਪਾਵਾਂਗੇ। ਹੁਣ ਆਪਾਂ ਖੰਡ ਪਾਵਾਂਗੇ।
ਚੰਗੀ ਤਰ੍ਹਾਂ ਰਲਾ ਲਾਂਗੇ ਖੰਡ ਆਪਾਂ। ਖੋਏ ਦੀਆਂ ਪਿੰਨੀਆਂ ਬਹੁਤ ਸਵਾਦ ਹੁੰਦੀਆਂ, ਆਟਾ ਪਾ ਕੇ ਬਣਾਈਆਂ ਬਹੁਤ ਵਧੀਆ ਲੱਗਦੀਆਂ। ਚਾਅ ਚੜ੍ਹ ਜਾਂਦਾ ਜਦੋਂ ਖੋਏ ਦੀਆਂ ਪਿੰਨੀਆਂ ਕੋਈ ਬਣਾਵੇ। ਹੁਣ ਆਪਾਂ ਕੜਾਹੀ ਥੱਲੇ ਲਾ ਲਾਂਗੇ, ਥੱਲੇ ਲਾ ਕੇ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਬਸ ਖੰਡ ਵੀ ਆਪਣੀ ਰਲੀ ਪਈ ਹੈ ਤੇ ਆਪਾਂ ਜੇ ਥੋੜ੍ਹਾ ਜਿਹਾ ਠੰਡਾ ਹੋ ਗਿਆ ਫਿਰ ਆਪਾਂ ਪਿੰਨੀਆਂ ਬਣਾਵਾਂਗੇ। ਲਓ, ਪਿੰਨੀਆਂ ਆਪਣੀਆਂ ਬਣ ਗਈਆਂ ਸਾਰੀਆਂ ਤੇ ਪਿੰਨੀਆਂ ਦੀ ਲਾਤੀ ਚਿੰਤੀ। ਦੇਖੋ ਕਿੱਡੀਆਂ ਵਧੀਆ ਬਣੀਆਂ ਪਿੰਨੀਆਂ ਖੋਏ ਦੀਆਂ, ਬਹੁਤ ਵਧੀਆ ਬਣੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।